ਪੱਗ ਜਿਨ੍ਹਾਂ ਨੇ ਸੀ ਲਾਹੀ ਉਹਨਾਂ ਕੋਲੋਂ ਬੰਨ੍ਹਵਾਈ, ਜੈਪੁਰ ਵਾਲਾ ਕਿੱਸਾ ਭੁੱਲ ਤਾਂ ਨਹੀਂ ਗਏ। ਜੇ ਵੇਚਦੇ ਜ਼ਮੀਰਾਂ ਨਾ ਹੋਣਾ ਸੀ ਵਿਰੋਧ, ਅਸੀਂ ਚੱਲੇ ਸੱਚੇ ਰਾਹ ਤੇ ਸਾਡੇ ਮੁੱਲ ਤਾਂ ਨਹੀਂ ਪਏ। ਜੇ ਵੇਚਦੇ ਜ਼ਮੀਰਾਂ ਨਾ ਹੋਣਾ ਸੀ ਵਿਰੋਧ, ਚੱਲੇ ਸੱਚੇ ਰਾਹ ਤੇ ਸਾਡੇ ਮੁੱਲ ਤਾਂ ਨਹੀਂ ਪਏ। ਚੱਲੇ ਸੱਚੇ ਰਾਹ ਤੇ ਸਾਡੇ ਮੁੱਲ ਤਾਂ ਨਹੀਂ ਪਏ। ਕਿੰਨੇ ਕਬਜੇ ਛਡਾਏ ਭੈਣਾਂ ਕਿੰਨੀਆਂ ਵਸਾਈਆਂ, ਕਈ ਏਜੰਸੀਆਂ ਤੇ ਸਾਡੇ ਪਿੱਛੇ ਆਪਣੀਆਂ ਲਾਈਆਂ। ਅਰਦਾਸ ਕੀਤੀ ਗੁਰੂ ਅੱਗੇ ਛਕ ਤੁਰਿਆ ਮੈਂ ਦੇਗ ਸੀ, ਸਿੱਖ ਕੌਮ ਜਿਉਂਦੀ ਲੈ ਕੇ ਬਦਲਾ ਦਿਖਾਊਗੀ, ਨਾਲੇ ਪਰਿਵਾਰ ਹੱਥ ਦੇ ਕੇ ਆਇਆ ਤੇਗ ਸੀ। ਸਾਡਾ ਸਿੰਘ ਰਣਜੀਤ ਯਾਰੋ ਹਲੇ ਤੱਕ ਹੀ ਅੰਦਰ ਆ, ਇਹ ਉਹੀ ਆ ਪੰਜਾਬ ਜਿੱਥੋਂ ਹਾਰਿਆ ਸਿਕੰਦਰਾ, ਉਹ ਜਿੱਥੋਂ ਹਾਰਿਆ ਸਿਕੰਦਰਾ। ਪੰਥ ਕਰ ਲਵੇ ਏਕਾ ਮਹਿਰੋਂ ਮਾਫੀ ਮੰਗੂ ਸਭ ਤੋਂ, ਨਾਲੇ ਪੰਥ ਕੋਲੋਂ ਮੰਗੂ, ਨਾਲੇ ਮੰਗੂ ਉਸ ਰੱਬ ਤੋਂ, ਨਾਲੇ ਪੰਥ ਕੋਲੋਂ ਮੰਗੂ, ਨਾਲੇ ਮੰਗੂ ਉਸ ਰੱਬ ਤੋਂ।
ਬਾਈ ਜੀ, ਜੇ ਸੰਪਰਦਾਵਾਂ ਕਹਿੰਦੀਆਂ ਮਹਿਰੋਂ ਗਲਤ ਆ, ਫਿਰ ਅਕਾਲ ਤਖਤ ਸਾਹਿਬ 100 ਸਾਲ ਤੋਂ ਵੱਧ ਦਾ ਗੁਲਾਮ ਆ, ਉਹਨੂੰ ਐਸਜੀਪੀਸੀ ਤੋਂ ਛੁਡਾ ਕੇ ਦੁਬਾਰਾ ਪੰਥ ਪਾਤਸ਼ਾਹ ਜੀ ਬਿਰਾਜਮਾਨ ਹੋਣ, ਇੱਕ ਨਿਸ਼ਾਨ ਸਾਹਿਬ ਥੱਲੇ ਸਾਰੀਆਂ ਸੰਪਰਦਾਵਾਂ ਨੂੰ ਇਕੱਠੇ ਕਰਨ, ਖਾਲਸੇ ਨੂੰ ਹੁਕਮ ਕਰਨ ਵੀ ਜਿਹੜੀਆਂ ਹੁਣ ਤੱਕ ਬੇਅਦਬੀਆਂ ਹੋਈਆਂ, ਹੁਣ ਤੱਕ ਧੀਆਂ ਦੇ ਬਲਾਤਕਾਰ ਹੋਏ ਆ, ਹੁਣ ਤੱਕ ਨਸ਼ੇ ਵੇਚਣ ਵਾਲਿਆਂ ਨੇ ਜਿਹੜੇ ਨੌਜਵਾਨਾਂ ਦਾ ਘਾਣ ਕੀਤਾ, ਉਹਨਾਂ ਦਾ ਖਾਲਸਾ ਸੋਧਾ ਲਾਊਗਾ ਤੇ ਸਾਡਾ ਸਾਥ ਦੇਣ ਸੰਪਰਦਾਵਾਂ ਪਿੱਛੋਂ, ਤੇ ਬੰਦੀ ਸਿੰਘ ਜਿਨ੍ਹਾਂ ਦੀ ਸਜ਼ਾ ਪੂਰੀ ਹੋਈ ਆ ਉਹਨਾਂ ਨੂੰ ਛੁਡਾਉਣ ਦਾ ਯਤਨ ਕਰਨ। ਤੇ ਅੰਮ੍ਰਿਤਪਾਲ ਸਿੰਘ ਮਹਿਰੋਂ ਅਕਾਲ ਤਖਤ ਸਾਹਿਬ ਆ ਕੇ ਸਾਰੀਆਂ ਸੰਪਰਦਾਵਾਂ ਦੇ ਮੁਖੀਆਂ ਦੇ ਖਿੜੇ ਮੱਥੇ ਹੋ ਕੇ ਮਾਫੀ ਮੰਗੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।